ਅੱਜ ਮੈਲਮਾਰਕ ਗੁਰੂਗੜ੍ਹ ਦੇ ਵਿੱਚ ਅਸੀਂ ਆਏ ਆ। ਸੁਖਨੀ ਸਾਹਿਬ ਦਾ ਪਾਠ ਸਾਹਿਬ ਹੋ ਰਿਹਾ ਰਿਹਾ ਹੈ। ਨਾਨੀ ਸਭ ਨੂੰ ਨਵਾਸ ਰਿਹਾ ਨੇ ਸਾਧਿਆ। ਮੋਤੀਖਾਨੇ ਦਾ ਦੁਕਾਨ ਦਾ ਵਿਕਾਸ ਕਰ ਰਹੇ ਦਵਾਈਆਂ ਦਾ ਦੁਕਾਨ ਦਾ ਉਸ ਘੜੀ ਚ ਜਦੋਂ ਵੀਰ ਤੇ ਲੋਕਾਂ ਕੋਲ ਦਵਾਈਆਂ ਖਰੀਦਣ ਦੇ ਬੈਠੇ ਨਹੀਂ ਹੁੰਦੇ। ਇਹ ਸਦਾ ਕਾਇਮ ਰਿਹਾ। ਕਿ ਕਮਿਸ਼ਨਲ ਦੱਸਣਾ ਕਿ ਅਸੀਂ ਦੇਖਦੇ ਹਾਂ ਸਭ ਦਵਾਈਆਂ ਤੇ ਜਿੰਨਾ ਰੇਟ ਲਿਖਿਆ ਹੁੰਦਾ ਉਹ ਦੇਖੋ ਫ੍ਰੈਂਡ ਰੇਟ। ਜੇ ਨਹੀਂ ਉਹ ਤੋਂ ਅੱਤੇ ਰੇਟ ਕੇ ਅੱਦੇ ਤੋਂ ਵੀ ਘੱਟ ਰੇਟ ਤੇ ਦਵਾਈਆਂ ਦਿੱਤੀਆਂ ਜਾਂਦੇ ਨੇ ਯਾਨੀ ਜਿਹੜਾ ਖਰੀਦ ਰੇਟ ਆ ਉਹ ਨੋ ਪ੍ਰੋਫਿਟ ਨੋ ਲਾਸ ਵਾਲੀ ਦੀ ਦੁਕਾਨ ਜਿਹੜੀ ਬਾਬੇ ਨਾਨਕ ਦੀ ਹੱਥੀ ਉਹ 13-13 ਵਾ ਵਾ ਮੁਨਾਫੇ ਦੀ ਖਤਰ ਨਹੀਂ ਸੱਚੇ ਸੌਦੇ ਦੀ ਕਰਦੇ ਕਿ ਉਧਰ ਨੂੰ ਕਦਮ ਪੁੱਟੇ ਸਾਡੀ ਐ ਸਮਝ ਗਿਆ ਵੀ ਸਿਕੂਮਿਨਟੀ ਦਾ ਚੈੱਕ ਕਰ ਲਈ ਜੇ ਵੀ ਇਹਨਾਂ ਨੇ ਪਹਿਰ ਕਰ ਦਿੱਤੀ ਅਸੀਂ ਇਹਨਾਂ ਨੂੰ ਵਾਰ ਪਾ ਦੇਣਾ ਤੇ ਸਹਜ ਲੋਗ ਲੈਣਗੇ ਪਰਾਂ ਦੀ ਕਿਤਰਾ ਦੇ ਦੋ ਕਿ ਰਾਤ ਦੱਲਿਆ ਸਾਹਿਬ ਦੀ ਜਿਹੜੀ ਕੋਸ਼ਿਸ਼ ਨੂੰ ਅਰੈਸਟ ਬਾਈ ਗਈ ਹੈ ਦੇਖੋ ਇਹ ਇਹ ਕਿੱਥੇ ਚਾਹੀਏ ਉਹਨਾਂ ਨੇ ਕਿਸੇ ਨੂੰ ਵੀ ਬਨੋਰੀ ਆਕਾ ਆਪਣੀ ਰੋਸ ਪ੍ਰਦਰਸ਼ਨ ਕਰ ਦਿੱਤਾ ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਕਿ 3 ਵਜੇ ਉਹਨਾਂ ਦਾ ਬਾਹਰ ਤੋੜ ਕੇ ਉਹਨਾਂ ਨੂੰ ਰਿਸ਼ਤਾਰ ਕਰਕੇ ਕਿੱਥੇ ਲੈ ਗਏ ਇਹ ਬਹੁਤ ਮੰਤਾ ਕਿ ਹੁਣ ਅਗਰ ਆਹ ਗਰੁੱਪ ਕੋਲ ਦੱਲਿਆ ਸਾਹਿਬ ਨਾਲ ਖੜੀ ਹੋਣ ਅਸੀਂ ਡੱਲੇ ਵਾਲ ਕੀ ਜਬਰ ਹੋਊਗਾ ਕਿਸੇ ਨਾਲ ਵੀ ਕਹਾਂ ਨਹੀਂ ਤੁਹਾਡੇ ਨਾਲ ਹੋਊਗਾ ਤਾਂ ਵੀ ਕਹਾਂਗੇ ਡੱਲੇ ਵਾਲ ਤੇ ਜਬਰ ਦਾ ਕਿਸੇ ਨਾਲ ਨਹੀਂ ਧੱਕਾ ਦਾ ਕਿਸੇ ਨਾਲ ਨਹੀਂ ਇਹ ਗਰਾਂਗਰ ਕੁੰਨਕਨੋਰੀ ਵੱਟ ਦਾ ਨਹੀਂ ਖਨੋਰੀ ਵੱਟ ਜਾਣਾ ਨਾ ਜਾਣਾ ਇਹ ਇਹ ਅੱਲਾਸਬਾ ਉਗਰਾ ਸਾਹਿਬ ਜਿਹੜਾ ਭਾਰਤ ਮਾਲਾ ਪਰਚਰ ਚੱਲ ਰਿਹਾ ਹੈਗਾ ਬਠਿੰਡੇ ਉੱਥੇ ਪ੍ਰੋਟੈਸਟ ਵੀ ਹੋਇਆ ਸੀ ਲਾਠੀ ਚਾਰਜ ਵੀ ਹੋਇਆ ਕਿਸ ਤਰ੍ਹਾਂ ਦੇਖਦੇ ਨੇ ਸਰਕਾਰ ਨਾਲ ਵਿਤਰਾ ਚੱਲਦਾ ਕਿਸੇ ਦੀਆਂ ਜ਼ਮੀਨਾਂ ਦਾ ਜ਼ਬਰੀ ਨਪੜੀਆਂ ਤੁਹਾਡਾ ਘਰ ਹੋਵੇ ਜੀ ਮੈਂ ਜਾ ਕੇ ਜ਼ਬਰੀ ਨਪਾ ਬਿਨਾਂ ਕਿਸ ਤਰ੍ਹਾਂ ਲੋਕਾਂ ਨੂੰ ਵੀ ਕਹਿਣਗੇ ਇਹਦੇ ਜਿਵੇਂ ਨਾ ਨੇ ਜੇ ਕਿਵੇਂ ਤੁਸੀਂ ਚਾਹੀਦੀਆਂ ਨੇ ਤੁਹਾਡੇ ਵਾਸਤੇ ਉਹ ਤੇ ਤੁਸੀਂ ਕਮਰਸ਼ਲ ਤੇ ਗੈਰ ਕਮਰਸ਼ਲ ਦਾ ਸਵਾਲ ਕਿਉਂ ਪੜਿਆ ਜੀ ਇਹ ਕਮਰਸ਼ਲ ਹੈ ਜਾਂ ਗੈਰ ਕਮਰਸ਼ਲ ਕਿਸੇ ਨੇ ਚਾਰ ਮੁੱਟੇ ਵੇੜੀਆਂ ਦੇ ਰਾਹ ਤੇ ਉਹ ਕਮਰਸ਼ਲ ਬਣ ਗਈ ਕਿਸੇ ਨੇ ਕੰਨਤ ਵਿੱਚ ਹੀ ਹੋ ਗਈ ਕਮਰਸ਼ਲ ਬਣ ਗਈ ਇਹ ਕਿਸ ਤਰ੍ਹਾਂ ਦਾ ਮਾਨ ਹੈ ਜਿਹੜੇ ਘਾਤਰ ਤੁਸੀਂ ਕੀ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਏ ਦੇ ਦਿੱਤਾ ਕਿਸੇ ਨੂੰ 24 ਲੱਖ ਰੁਪਏ ਦੇ ਦਿੱਤਾ ਇਹ ਤਾਂ ਬਰਦਾਸ਼ਤ ਨਹੀਂ ਹੋਣ ਵਾਲੀ ਗੱਲ ਹੈ ਇਹ ਲੋਕ ਕਿਵੇਂ ਚੱਲਣਗੇ ਹੁਣ ਅੱਗੇ ਕੀ ਰੁਕ ਰਿਹਾ ਹੈਗਾ ਜੀ ਸਿੰਘਾ ਜਿਸੇ ਦਾ ਰੁਕ ਹੁੰਦਾ ਜੀ ਸੰਭਾਲੀ ਕਰਦਾ ਹੁੰਦਾ ਸੀ ਸੰਭਾਲ ਤੇ ਕਰੀ ਰਹੇ ਨੇ ਸਰ ਉੱਥੇ ਟਟਿੰਡ ਕੀ ਗੱਲ ਨਿਬੜੀ ਆ ਜਿਹੜੀ ਹੁਣ ਸਰਪੰਚ ਕਰ ਰਹੇ ਗੱਲ ਉਹ ਨਿਬੜੀ ਆ ਤੇ ਉਹਨਾਂ ਨੇ 5 ਦਿਨ ਲਾਇਆ ਦੀ ਸੋਮਵਾਰ ਮੰਗਲਵਾਰ ਬੁੱਧਵਾਰ ਪੰਜ ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰਾ ਨੋਟਾ ਲੇਖਾ ਜੋ ਕਰਨਾ ਵੀ ਕਿੰਨੇ ਬੰਦੇ ਨੇ ਇਹਨਾਂ ਨੇ ਚੈੱਕ ਕੀਤਾ ਕਿ ਇਹਨਾਂ ਨੇ ਜਿੰਨਾ ਵਿਚਾਰਦੇ ਨੇ 8 ਕਿਲੋਮੀਟਰ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਅਸਰਕ ਇਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ ਉਹਦੇ ਵਾਸਤੇ ਕੀ ਕੀ ਕਰਨਾ ਪੈਣਾ ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਉਹ ਪ੍ਰਸ਼ਾਸਨ ਨੂੰ ਲਾਉਣੀ ਪਊ ਉਸ ਤੋਂ ਬਾਅਦ ਉਹਦੀ ਕੀਮਤ ਵਧਾਰੇ ਦੀ ਜਿਹੜੀ ਜਿਹੜਾ ਤਰੀਕਾ ਕਰਦਾ ਉਹਗਾ ਲੀਗਲੀ ਉਧਰ ਨੂੰ ਕਰਨੀ ਹੈ ਜਿਵੇਂ ਉਹਨਾਂ ਨੇ ਲੈ ਦੇਣਾ ਮੱਗੇ ਉਹਨਾਂ ਚਿਰ ਤੱਕ ਜਿੰਨਾ ਚਿਰ ਹਰਜੰਦ ਦਾ ਕੰਮ ਬੰਦ ਹੈ ਦੇਸ਼ੀ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਵਿੱਚ ਕਿੰਨੇ ਜਲਦ ਅੱਜ ਤਾਂ ਜਿਹੜੀਆਂ ਜਿੱਲੀ ਦੀਆਂ ਮੰਗਾਂ ਬਾਕੀ ਰਹਿ ਗਈਆਂ ਨਹੀਂ ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਂਡ ਇੰਡੀਆ ਦਾ ਪ੍ਰੋਗਰਾਮ ਹੈ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕ quart ਤੇ ਸਬਜ਼ੀ ਜਿਹਨਾਂ ਦੇ ਪ੍ਰੋਗਰਾਮ ਹੋਣੇ ਨੇ ਉਹ ਉਹਦੇ ਚੱਸੀ ਨੂੰ ਕਰ ਸਰ ਡੀਪੀ ਤੋਂ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ ਨੂੰ ਲੈ ਕੇ ਇਸ ਵਾਰ ਕਿਸ